ਉਹ ਕਿੰਨੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਕਿਸੇ ਪਰਿਵਾਰ ਦੇ ਵਿੱਚ ਕੋਈ ਜੀਅ ਆਉਂਦਾ ਹੈ ਤਾਂ ਲੋਕ ਪਾਰਟੀਆਂ ਕਰਦੇ ਨੇ ਰੈਸਟੋਰੈਂਟਾਂ 'ਚ ਜਾ ਕੇ, ਪਰ ਬਾਪੂ ਜੀ ਉਹਨਾਂ ਨੇ ਕਿੰਨੀ ਵਧੀਆ ਗੱਲ ਕੀਤੀ ਕਿ ਅਸੀਂ ਗੁਰੂ ਦੇ ਘਰ ਦੇ ਵਿੱਚ ਗੁਰੂ ਦੀ ਸੰਗਤ ਦੇ ਨਾਲ ਜਿਹੜੀ ਖੁਸ਼ੀ ਮਨਾਉਣੀ ਹੈ ਤੇ ਲੱਡੂ ਵੰਡੇ ਗਏ ਨੇ ਤੇ ਉਹਦੀ ਜਿਹੜੀ ਕਲਿੱਪ ਅਸੀਂ ਤੁਹਾਨੂੰ ਦਿੱਤੀ ਹੈ। australia ਦੇ ਗੁਰੂ ਘਰ ਦੇ ਵਿੱਚ ਵੀ ਲੱਡੂ ਵੰਡਦੇ ਨੇ ਜਿਵੇਂ ਪੰਜਾਬ ਦੇ ਵਿੱਚ ਵੰਡਦੇ ਨੇ, ਤੇ ਇਹ ਕਿਹੜੀ ਖੁਸ਼ੀ 'ਚ ਵੰਡਦੇ ਪਏ ਨੇ?
ਖੁਸ਼ੀ ਭਾਈ ਹੋਰਾਂ ਦੇ ਪੋਤਾ ਆਇਆ।
ਅੱਛਾ, ਮੁਬਾਰਕ ਬਾਪੂ ਜੀ ਤੁਹਾਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕ। ਤੁਸੀਂ ਮੈਨੂੰ ਦੇਖ ਕੇ ਆਓਗੇ, ਲੱਡੂ ਦੇਖ ਕੇ ਆਏ?
ਮੈਂ ਤੈਨੂੰ ਦੇਖ ਕੇ ਆਇਆ।
ਅੱਛਾ ਜੀ,
ਹਾਂ, ਮੈਂ ਕਿਹਾ ਕਿ ਬੇਟੀ ਆਈ ਆ, ਇਹਨਾਂ ਕੋਲ ਗੱਲਬਾਤ ਕਰ ਲਈਏ।
ਦੱਸੋ ਕੀ ਗੱਲਬਾਤ ਕਰ।
ਕੈਨੇਡਾ ਤੋਂ ਆ ਜਾਂਦੀਆਂ ਤੁਸੀਂ ਆਉਂਦੇ ਆ, ਇਹ ਪਹਿਲੀ ਵਾਰ ਮੈਂ ਜੋ ਆਉਣ ਲੱਗਾ ਨੌ ਦਸ ਦਾ ਆਉਣ ਲੱਗਾ, ਪਹਿਲੀ ਵਾਰ ਗੁਰਦੁਆਰੇ ਠੀਕ ਹੈ ਜੀ।
ਅੱਛਾ ਜੀ,
ਬੜਾ ਤੁਹਾਨੂੰ ਮੈਨੂੰ ਸੋਹਣਾ ਲੱਗਾ।
ਅੱਛਾ ਜੀ,
ਮੈਂ ਰਾਜਾ ਸਾਂਸੀ ਏਅਰਪੋਰਟ ਤੇ ਰਹਿੰਦਾ।
ਓਕੇ।
ਇਹ ਗੁਰਦੁਆਰਾ ਸਭ ਤੋਂ ਵਧੀਆ ਇੱਕ ਨੰਬਰ ਦਾ ਗੁਰਦੁਆਰਾ ਹੈ।
ਕਿੰਨਾ ਕੁ ਟਾਈਮ ਲੱਗ ਗਿਆ ਇਹ ਸਾਰੇ ਲੱਡੂਆਂ ਨੂੰ ਬਣਾਉਣ?
ਅੱਠ ਵਜੇ ਸ਼ੁਰੂ ਕੀਤਾ ਸੀ ਜੀ ਤੇ ਚਾਰ ਵੱਜ ਜਾਣਗੇ ਜੀ।
ਠੀਕ ਹੈ।
ਵੀ ਪੰਦਰਾਂ ਸੋਲਾਂ ਕਿਲੋ ਬੇਸਣ ਲੱਗ ਗਿਆ ਜੀ।
ਪੰਜਾਬ ਚੋਂ ਕਿੱਥੋਂ ਤੁਸੀਂ?
ਪੰਜਾਬ ਤੋਂ ਜੀ ਲੁਧਿਆਣਾ, ਲੁਧਿਆਣਾ ਗੁਰਦੁਆਰਾ ਮੰਜੀ ਸਾਹਿਬ ਕੋਟਾਂ ਜੀ।
ਲੁਧਿਆਣੇ ਚ ਕਿੱਥੋਂ? ਓਕੇ, ਮੰਜੀ ਸਾਹਿਬ 'ਚ ਤਾਂ ਵੈਸੇ ਹੀ ਗੁਰਦੁਆਰਾ ਸਾਹਿਬ ਦੇ ਲੱਡੂ ਰੋਜ਼ ਹੀ ਵੰਡਦੇ ਹੁੰਦੇ।
ਹਾਂਜੀ ਹਾਂਜੀ।
ਕੋਈ ਰਾਤ ਬਾਰਾਂ ਵਜੇ ਆਵੇ, ਇੱਕ ਵਜੇ ਆਵੇ, ਇੱਥੇ ਫੁਲਕਾ ਖੁੱਲ੍ਹਾ ਰਹਿੰਦਾ।
ਉਹ ਬਾਬਾ ਨਾ ਗੁਰੂ ਨਾਨਕ ਦੇਵ ਜੀ ਨੇ ਲੰਗਰ ਚਲਾਇਆ ਸੀ,
ਗੁਰੂ ਨਾਨਕ, ਹਾਂਜੀ, ਗੁਰੂ ਨਾਨਕ ਦੇਵ ਜੀ ਨੇ ਲੰਗਰ ਲਾਇਆ ਵੀਹਾਂ ਰੁਪਈਆਂ ਦਾ, ਉਹ ਵੀਹਾਂ ਦਾ ਨਹੀਂ ਮੁੱਕਿਆ ਉਹਨਾਂ ਕੋਲ। ਜੇ ਜ਼ਿਆਦਾ ਲਾਉਂਦਾ ਤੇ ਦੁਨੀਆ ਨੇ ਘਰ ਰੋਟੀ ਨਹੀਂ ਬਣਾਇਆ ਕਰਨੀ। ਜਿਸ ਤਰ੍ਹਾਂ ਬਰਾਤ ਚ ਰੋਟਾਂ ਰੋਟੀ ਖਵਾਈ ਦੀ ਹੈ, ਇਸ ਤਰ੍ਹਾਂ ਆਣ ਕੇ ਖਵਾਈ ਦੀ ਹੈ ਵੀ ਆਓ ਖਾਓ ਛਕੋ ਫੁਲਕਾ, ਕਿਹੜੀ ਚੀਜ਼ ਖਾਣੀ। ਲੋਕ ਸਿੱਧਾ ਮੂੰਹ ਨਹੀਂ ਕਰਦੇ। ਜੇ ਅਸੀਂ ਜੂਸ ਲੈ ਕੇ ਆਉਂਦੇ ਹਾਂ ਤਦ ਨਹੀਂ ਪੀਂਦੇ, ਜੇ ਅਸੀਂ ਕੇਲਾ ਨਹੀਂ ਖਾਣੇ, ਸਾਨੂੰ ਦੋ ਰੋਟੀਆਂ ਦਿਓ, ਖਾਣੀਆਂ ਬਸ। ਬਸ ਇਹ ਲੰਗਰ ਦੀ ਇੰਨੀ ਤਾਕਤ ਆ, ਇੰਨਾ ਵਾਹਿਗੁਰੂ ਦਾ ਨਾਂ ਜਪਦੇ ਆ।
ਪ੍ਰਸ਼ਾਦ ਲੰਗਰ 'ਚ ਇੰਨੀ ਤਾਕਤ। ਉਹ ਕਹਿੰਦੇ ਨਹੀਂ ਹੁੰਦੇ ਵੀ ਤੇਰੇ ਵੀਹਾਂ ਦਾ ਵਿਆਜ ਅੱਜ ਵੀ ਖਾਂਦੀ ਹੈ ਦੁਨੀਆ।
ਹਾਂਜੀ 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 ਹਾਂਜੀ। ਉਹਦੇ ਵੀਹਾਂ ਦਾ ਵਿਆਜ, ਮੈਂ ਕਿਹਾ ਜੇ ਸੌ ਦਾ ਲੰਗਰ ਲਾ ਦਿੰਦੇ, ਲੋਕਾਂ ਨੇ ਘਰ ਰੋਟੀ ਨਹੀਂ ਪਕਾਉਣੀ। ਲੋਕਾਂ ਨੇ ਰਾਤ ਨੂੰ ਉਹਨੇ ਲਾਇਆ ਹਿਸਾਬ ਨਾਲ, ਇਹਨੇ ਵੀਹ ਰੁਪਈਏ ਦਾ ਲਾਇਆ ਸੀ ਵੀ ਦੁਨੀਆ ਨਹੀਂ ਆਉਂਦੀ ਆਵੇ।
ਮੈਂ ਤਾਂ ਲਾਏ ਵੀਹ ਦਾ।
ਇਹ ਬ੍ਰਿਸਬੇਨ ਦੇ ਵਿੱਚ ਗੁਰਦੁਆਰਾ ਪਹਿਲੇ ਨੰਬਰ ਤੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਐਮੀ ਮਾਜਰਾ। ਅੱਜ ਅਸੀਂ ਆਏ ਸੀ ਗੁਰੂ ਘਰ ਦੇ ਵਿੱਚ ਤੇ ਗੁਰੂ ਘਰ ਜਿਹੜਾ ਹੈ australia ਦੇ ਗੁਰੂ ਘਰ ਦੇ ਵਿੱਚ ਵੀ ਲੱਡੂ ਵੰਡਦੇ ਨੇ ਜਿਵੇਂ ਪੰਜਾਬ ਦੇ ਵਿੱਚ ਵੰਡਦੇ ਨੇ। ਦੇਖ ਕੇ ਖੁਸ਼ਬੂ ਤਾਂ ਆਈ ਤਾਂ ਆਈ ਤੇ ਸਵਾਦ ਵੀ ਆਇਆ ਜੀਭ ਦੇ ਵਿੱਚ, ਪਾਣੀ ਵੀ ਆਇਆ ਮੂੰਹ ਦੇ ਵਿੱਚ। ਤੇ ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁਹਾਨੂੰ ਪੰਜਾਬ ਦੀ ਯਾਦ ਆ ਜਾਂਦੀ ਨਾ ਲੱਡੂ ਵੰਡ ਕੇ?
ਪੰਜਾਬ ਦੀ ਯਾਦ ਸਾਨੂੰ ਤੇ ਆ ਰਹੀ, ਸਾਰੇ ਵੇਖਣ ਵਾਲਿਆਂ ਨੂੰ ਆ ਰਹੀ ਹੈ।
ਸਾਰੇ ਵੇਖਣ ਵਾਲੇ ਨੂੰ ਆ ਰਹੀ।
ਹਾਂਜੀ ਹਾਂਜੀ।
ਇਹ ਕਿਹੜੀ ਖੁਸ਼ੀ 'ਚ ਵੰਡਦੇ ਪਏ ਨੇ?
ਖੁਸ਼ੀ ਭਾਈ ਹੋਰਾਂ ਦੇ ਪੋਤਾ ਆਇਆ।
ਅੱਛਾ, ਮੁਬਾਰਕ ਬਾਪੂ ਜੀ ਤੁਹਾਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕ। ਕੀ ਨਾਮ ਰੱਖਿਆ ਤੁਸੀਂ?
ਹਾਂਜੀ।
ਅਵਿਰਾਜ ਸਿੰਘ। ਬਾਪੂ ਜੀ ਲੱਡੂ ਵੱਟਦੇ ਪਏ ਨੇ। ਦੇਖੋ ਦਾਦੇ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਨਾ ਵੀ ਆਪਣੇ ਪੋਤੇ ਦੇ ਜਨਮ ਦੇ ਮੌਕੇ ਉੱਤੇ ਗੁਰੂ ਘਰ ਦੇ ਵਿੱਚ ਲੱਡੂ ਵੱਟੇ ਜਾ ਰਹੇ ਨੇ। ਵੈਸੇ ਤਾਂ ਫਰੋਜ਼ਨ ਲੱਡੂ ਮਿਲਦੇ ਨੇ ਹਲਵਾਈਆਂ ਦੇ, ਉਰੇ ਜਿੰਨੀਆਂ ਵੀ ਦੁਕਾਨਾਂ ਨੇ ਇੰਡੀਆ ਤੋਂ ਬਣ ਕੇ ਆਉਂਦੇ ਨੇ, ਬਰਫ਼ 'ਚ ਲੱਗ ਕੇ ਉਹ ਮਾਈਕ੍ਰੋਵੇਵ ਮਾਰ ਕੇ ਦੇ ਦਿੰਦੇ ਨੇ। ਇਹ ਅਸਲੀ ਲੱਡੂ ਨੇ। ਅੱਛਾ,
ਬਹੁਤ ਖੁਸ਼ੀ ਵਾਲੀ ਗੱਲ ਹੈ। ਸਾਰੇ ਪਹੁੰਚਦੇ ਨਾਲੇ
ਕਿਹਨੇ ਵੈਸੇ ਬਣਾਈ ਇਹ ਰੈਸਪੀ, ਕਿਹਨੇ ਬਣਾਈ ਹੈ? ਤੁਸੀਂ ਆਪ ਬਣਾਈ? ਵੀਰ ਜੀ ਉਹਨਾਂ ਤੋਂ ਰੈਸਪੀ ਪੁੱਛਦੇ ਮੈਂ।
ਹਲਵਾਈ
ਵੀਰ ਜੀ ਤਾਂ ਹੀ ਵੀਰ ਜੀ ਚੁੱਪ ਚੁੱਪ ਨੇ, ਵੀਰ ਜੀ ਨੂੰ ਪੁੱਛਦੇ ਆ, ਵੀਰ ਜੀ ਮੈਨੂੰ ਰੈਸਪੀ ਦੱਸੋ, ਮੈਂ ਘਰੇ ਬਣਾਈ।
ਹਾਂਜੀ, ਦੇਸੀ ਘਿਓ 'ਚ ਤਿਆਰ ਕੀਤੇ ਆ ਜੀ। ਚੀਨੀ ਪਾਈ ਹੈ ਜੀ, ਮਗਜ ਪਾਏ ਆ, ਦਾਲ ਕੈਰੀ ਹਰੀ ਕੈਰੀ।
ਅੱਛਾ, ਤੁਸੀਂ ਪਹਿਲਾਂ ਕੀਤਾ ਕੀ ਤੁਸੀਂ?
ਇਹ ਤਾਂ ਬੂੰਦੀ ਬਣਾਈ ਦੀ ਜੀ।
ਬੂੰਦੀ ਕਿਵੇਂ ਬਣਾਈ?
ਬੂੰਦੀ ਕੜਾਹੀ ਦੇ ਵਿੱਚ ਘਿਓ ਪਾ ਕੇ ਜੀ ਤੇ ਬੇਸਣ ਘੋਲ ਬੇਸਣ।
ਨਹੀਂ, ਪਹਿਲਾਂ ਬੇਸਣ ਪਹਿਲਾਂ ਘੋਲ ਲਿਆ, ਫਿੱਕਾ ਹੀ ਬੇਸਣ ਘੋਲਿਆ, ਫਿੱਕਾ ਬੇਸਣ ਘੋਲ ਲਿਆ, ਫਿਰ ਉਹਦੀ ਚਾਸ਼ਨੀ ਬਣਾਈ।
ਹਾਂਜੀ ਹਾਂਜੀ, ਬੇਸਣ। ਹਾਂਜੀ ਹਾਂਜੀ। ਬਾਅਦ ਵਿੱਚ, ਹਾਂਜੀ, ਬਾਅਦ ਦੇ ਵਿੱਚ ਚਾਸ਼ਨੀ ਬਾਅਦ 'ਚ ਤਿਆਰ ਕਰਕੇ ਫਿਰ ਬਣਾਈ ਦੀ ਜੀ।
ਪਹਿਲਾਂ ਬ- ਉਹਦੀ ਬੂੰਦੀ ਕੱਢ
ਫਿਰ ਬੂੰਦੀ ਬਣਾਈ ਦੀ ਜੀ, ਫਿਰ ਉਹਨੂੰ ਦੇ ਪਾ ਕੇ ਚਾਸ਼ਨੀ ਦੇ ਵਿੱਚ ਕੱਢ ਲਈ ਜੀ, ਰੱਖ ਦੇ ਤੇ ਬਾਅਦ ਵਿੱਚ ਉਹਨੂੰ ਦਮ ਭਰ ਜਾਂਦਾ, ਫਿਰ ਲੱਡੂ ਰੱਖੇ।
ਤੇ ਅ, ਬਾ- ਅ, ਵੀਰ ਜੀ, ਜਿਵੇਂ ਪਹਿਲਾਂ ਉਹ ਕੱਢਣੀ ਹੁੰਦੀ ਹੈ ਬੂੰਦੀ, ਉਹ ਉਹ ਵੀ ਘਿਓ ਚ ਕੱਢਦੇ ਕਿ ਤੇਲ ਚ?
ਹਾਂਜੀ, ਦੇਸੀ ਘਿਓ ਜੀ।
ਬੂੰਦੀ ਵੀ ਦੇਸੀ?
ਹਾਂਜੀ, ਦੇਸੀ।
ਕਿੰਨਾ ਕੁ ਟਾਈਮ ਲੱਗ ਗਿਆ ਇਹ ਸਾਰੇ ਲੱਡੂਆਂ ਨੂੰ ਕੱਢਣ ਨੂੰ?
ਕੋਈ ਅੱਠ ਵਜੇ ਸ਼ੁਰੂ ਕੀਤਾ ਸੀ ਜੀ ਤੇ ਚਾਰ ਵੱਜਣਗੇ ਜੀ।
ਠੀਕ ਹੈ। ਕਿੰਨਾ ਬੇਸਣ ਲੱਗ ਗਿਆ ਇਹਦੇ ਵਿੱਚ?
ਵੀ ਅਹ, ਪੰਦਰਾਂ ਸੋਲਾਂ ਕਿਲੋ ਬੇਸਣ ਲੱਗ ਗਿਆ ਜੀ, ਜਿਹਦੇ ਵਿੱਚ ਸਾਨੂੰ ਇਹ ਛੇ ਸੌ ਕੁ ਲੱਡੂ ਤਿਆਰ ਹੋ ਜਾਏਗਾ।
ਉਹ ਛੇ ਸੌ ਲੱਡੂ ਤਿਆਰ ਹੋ ਗਏ, ਫਿਰ ਸੰਗਤ ਚ ਵਰਤਾਇਆ ਜਾਂਦਾ।
ਸੱਠ ਕਿਲੋ ਲੱਡੂ ਬਣ
ਸੱਠ ਲੱਡੂ। ਠੀਕ ਹੈ। ਕਿਵੇਂ ਲੱਗਦੀ ਖੁਸ਼ੀ ਤਾਂ ਤੁਸੀਂ ਇੱਥੇ ਮੈਨੂੰ ਲੱਗਦਾ ਹਲਵਾਈ ਹੋ ਪੱਕੇ ਨਾ?
ਹਾਂਜੀ ਹਾਂਜੀ, ਸੇਵਾ ਹੀ ਜਿਹੜੀ ਤੁਸੀਂ ਦੱਸ ਦਿਓ, ਸੰਗਤ ਫਿਰ ਕਰ ਲਈ ਜੀ।
ਆਫਟਰ ਜਦੋਂ ਲਾਵਾਂਗੇ ਲੱਡੂਆਂ ਦੀ ਲਾਵਾਂਗੇ ਕਿ ਨਹੀਂ?
ਵਾਹਿਗੁਰੂ ਜੀ। ਨਹੀਂ, ਠੀਕ ਹੈ, ਵਾਹਿਗੁਰੂ ਜੀ।
ਤੁਸੀਂ ਕੀ ਕਹੋਗੇ ਬਾਪੂ ਜੀ?
ਬਹੁਤ ਵਧੀਆ ਭਾਈ, ਬਹੁਤ ਵਧੀਆ ਮਹਾਰਾਜ ਦੀ।
ਕਿੱਥੋਂ ਪੰਜਾਬ ਚੋਂ ਕਿੱਥੋਂ ਤੁਸੀਂ?
ਪੰਜਾਬ ਤੋਂ ਜੀ, ਲੁਧਿਆਣਾ।
ਲੁਧਿਆਣੇ ਚ ਕਿੱਥੋਂ?
ਲੁਧਿਆਣਾ ਗੁਰਦੁਆਰਾ ਮੰਜੀ ਸਾਹਿਬ ਕੋਟਾਂ ਜੀ।
ਓਕੇ, ਮੰਜੀ ਸਾਹਿਬ ਚ ਤਾਂ ਵੈਸੇ ਹੀ ਗੁਰਦੁਆਰਾ ਸਾਹਿਬ ਦੇ ਲੱਡੂ ਰੋਜ਼ ਹੀ ਵੰਡ ਹੁੰਦੇ।
ਹਾਂਜੀ ਹਾਂਜੀ, ਮਹਾਰਾਜ ਦੀ।
ਬਾਪੂ ਜੀ ਆਏ ਨੇ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਮੈਨੂੰ ਦੇਖ ਕੇ ਆਓਗੇ, ਲੱਡੂ ਦੇਖ ਕੇ ਆਏ?
ਮੈਂ ਤੈਨੂੰ ਦੇਖ ਕੇ ਆਇਆ।
ਅੱਛਾ ਜੀ,
ਹਾਂ, ਮੈਂ ਕਿਹਾ ਕਿ ਬੇਟੀ ਆਈ ਆ, ਇਹਨਾਂ ਕੋਲ ਗੱਲਬਾਤ ਕਰ ਲਈਏ।
ਦੱਸੋ ਕੀ ਗੱਲਬਾਤ ਕਰ।
ਕੈਨੇਡਾ ਤੋਂ ਆ ਜਾਂਦੀਆਂ ਤੁਸੀਂ ਆਉਂਦੇ ਆ, ਇਹ ਪਹਿਲੀ ਵਾਰ ਮੈਂ ਜਿਉਂ ਆਉਣ ਲੱਗਾ, ਨੌ ਦਸ ਦਾ ਆਉਣ ਲੱਗਾ, ਪਹਿਲੀ ਵਾਰ ਗੁਰਦੁਆਰੇ ਤੁਸੀਂ ਆਏ, ਬੜਾ ਤੁਹਾਨੂੰ ਮੈਨੂੰ ਸੋਹਣਾ ਲੱਗਾ।
ਅੱਛਾ ਜੀ, ਅੱਛਾ ਜੀ,
ਮੈਂ ਰਾਜਾ ਸਾਂਸੀ ਏਅਰਪੋਰਟ ਤੇ ਰਹਿੰਦਾ।
ਓਕੇ
ਇਹ ਗੁਰਦੁਆਰਾ ਸਭ ਤੋਂ ਵਧੀਆ ਇੱਕ ਨੰਬਰ ਦਾ ਗੁਰਦੁਆਰਾ ਹੈ,
ਓਕੇ।
ਬਹੁਤ ਵਧੀਆ ਗੁਰਦੁਆਰਾ, ਬੜਾ ਵਧੀਆ। ਕੋਈ ਸਟੂਡੈਂਟ ਨੂੰ ਕੋਈ ਕਮੀ ਨਹੀਂ ਆਉਣ ਦਿੰਦੀ। ਕੋਈ ਰਾਤ ਬਾਰਾਂ ਵਜੇ ਆਵੇ, ਇੱਕ ਵਜੇ ਆਵੇ, ਇੱਥੇ ਫੁਲਕਾ ਖੁੱਲ੍ਹਾ ਰਹਿੰਦਾ।
ਉਹ ਬਾਬਾ ਨਾ ਗੁਰੂ ਨਾਨਕ ਦੇਵ ਜੀ ਨੇ ਲੰਗਰ ਚਲਾਇਆ ਸੀ।
ਗੁਰੂ ਨਾਨਕ, ਹਾਂਜੀ, ਗੁਰੂ ਨਾਨਕ ਦੇਵ ਜੀ ਨੇ ਲੰਗਰ ਲਾਇਆ ਵੀਹਾਂ ਰੁਪਈਆਂ ਦਾ, ਉਹ ਵੀਹਾਂ ਦਾ ਨਹੀਂ ਮੁੱਕਿਆ ਉਹਨਾਂ ਕੋਲ। ਜੇ ਜ਼ਿਆਦਾ ਲਾਉਂਦਾ ਤੇ ਦੁਨੀਆ ਨੇ ਘਰ ਰੋਟੀ ਨਹੀਂ ਬਣਾਇਆ ਕਰਨੀ।
ਉਹ ਕਹਿੰਦੇ ਨਹੀਂ ਹੁੰਦੇ ਵੀ ਤੇਰੇ ਵੀਹਾਂ ਦਾ ਵਿਆਜ ਅੱਜ ਵੀ ਖਾਂਦੀ ਹੈ ਦੁਨੀਆ।
ਅੱਜ ਵੀ ਹਾਂਜੀ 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 ਉਹਦੇ ਵੀਹਾਂ ਦਾ ਵਿਆਜ। ਮੈਂ ਕਿਹਾ ਜੇ ਸੌ ਦਾ ਲੰਗਰ ਲਾ ਦਿੰਦੇ, ਲੋਕਾਂ ਨੇ ਘਰ ਰੋਟੀ ਨਹੀਂ ਪਕਾਉਣੀ।
ਇਹ ਵਿਆਜ ਹੀ ਖਤਮ ਨਹੀਂ ਹੁੰਦਾ।
ਲੋਕਾਂ ਨੇ ਰਾਤ ਨੂੰ, ਉਹਨੇ ਲਾਇਆ ਹਿਸਾਬ ਨਾਲ ਹੀ ਤੇ ਵੀਹ ਰੁਪਈਏ ਦਾ ਲਾਇਆ ਸੀ ਵੀ ਦੁਨੀਆ ਨਹੀਂ ਆਉਂਦੀ ਆਵੇ।
ਮੈਂ ਤਾਂ ਲਾਏ ਵੀਹ ਦਾ।
ਦੋ ਠੰਡੇ ਇਹਦੇ।
ਇਹ ਬ੍ਰਿਸਬੇਨ ਦੇ ਵਿੱਚ ਗੁਰਦੁਆਰਾ ਪਹਿਲੇ ਨੰਬਰ ਤੇ ਆ।
ਮਹਾਰਾਜ ਦੀ ਮਿਹਰ ਦੇ ਨਾਲ ਇੱਥੇ ਚੌਵੀ ਘੰਟੇ ਲੰਗਰ ਚੱਲਦਾ, ਸੋਹਣਾ ਲੰਗਰ ਚੱਲਦਾ। ਸਟੂਡੈਂਟ ਆਣ ਕੇ ਰਾਤ ਖਾਣ, ਦਿਨੇ ਖਾਣ, ਕਿਸੇ ਚੀਜ਼ ਦੀ ਇੱਥੇ ਕਮੀ ਨਹੀਂ।
ਸ਼ਾਹੀ ਪਕਵਾਨ ਦੀ ਤਰ੍ਹਾਂ ਮਤਲਬ ਮਹਿਮਾਨਾਂ ਨੂੰ ਜਿਵੇਂ ਖਵਾਇਆ ਜਾਂਦਾ ਉਵੇਂ
ਹਾਂਜੀ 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 ਜਿਸ ਤਰ੍ਹਾਂ ਬਰਾਤ ਚ ਰੋਟਾਂ ਰੋਟੀ ਖਵਾਈ ਦੀ, ਇਸ ਤਰ੍ਹਾਂ ਆਣ ਕੇ ਖਵਾਈ ਦੀ ਆ ਵੀ ਆਓ ਖਾਓ, ਛਕੋ ਫੁਲਕਾ, ਕਿਹੜੀ ਚੀਜ਼ ਖਾਣੀ। ਲੋਕ ਸਿੱਧਾ ਮੂੰਹ ਨਹੀਂ ਕਰਦੇ। ਜੇ ਅਸੀਂ ਜੂਸ ਲੈ ਕੇ ਆਉਂਦੇ ਹਾਂ ਤਦ ਨਹੀਂ ਪੀਂਦੇ, ਜੇ ਅਸੀਂ ਕੇਲਾ ਨਹੀਂ ਖਾਣੇ ਸਾਨੂੰ ਦੋ ਰੋਟੀਆਂ ਦਿਓ, ਖਾਣੀਆਂ ਬਸ। ਬਸ ਇਹ ਲੰਗਰ 'ਚ ਇੰਨੀ ਤਾਕਤ ਆ, ਇੰਨਾ ਵਾਹਿਗੁਰੂ ਦਾ ਨਾਂ ਜਪਦੇ ਆ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਜਿੰਨਾ ਚਿਰ ਅਸੀਂ ਲੰਗਰ ਬਣਾਉਣਾ ਧੰਨ ਗੁਰੂ ਰਾਮਦਾਸ ਦਾ ਨਾਂ, ਸਤਿਨਾਮ ਵਾਹਿਗੁਰੂ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ।
ਪ੍ਰਸ਼ਾਦ ਲੰਗਰ ਚ ਨਹੀਂ ਤਾਕਤ। ਹਾਂਜੀ।
ਉਹ ਪ੍ਰਸ਼ਾਦੇ ਦੀ ਇੰਨੀ ਤਾਕਤ ਹੈ।
ਹੁਣ ਵੀ ਅਸੀਂ ਜਦੋਂ ਬਾਪੂ ਜੀ ਵੀਰ ਜੀ ਉਹਨਾਂ ਨੂੰ ਦੇਖਿਆ ਲੱਡੂ ਵੰਡਦੇ ਦੇਖੇ, ਚੌਪਈ ਸਾਹਿਬ ਦਾ ਪਾਠ ਚੱਲਦਾ ਪਿਆ ਵਾ, ਲੱਡੂ ਵੱਟੇ ਜਾ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਮੈਂ ਕਿਹਾ ਚਲੋ ਹਾਸਾ ਮਜ਼ਾਕ ਮੈਂ ਉਹ ਅੱਧੇ ਕਰਦੀ ਕਿ ਚਲੋ ਜ਼ਿੰਦਗੀ 'ਚ ਗੁਰਬਾਣੀ ਕਹਿੰਦੀ ਹੱਸਣਾ ਵੀ, ਨੱਚਣ ਕੁੱਦਣ ਮਨ ਕਾ ਚਾਉ, ਅੱਜ ਮਨ ਕਾ ਚਾਉ ਹੈ ਨਾ।
ਹਾਂਜੀ ਹਾਂਜੀ ਹੱਥ ਮਨ ਚਾਹੁੰਦੇ।
ਤੇ ਬਾਪੂ ਜੀ ਖੁਸ਼ੀ ਹੈ ਦੇਖੋ ਨਾ, ਇਹ ਪਰਿਵਾਰ ਦੇ ਵਿੱਚ ਨਵਾਂ ਜੀ ਆਇਆ, ਉਹਦੀ ਖੁਸ਼ੀ ਦੇ ਵਿੱਚ ਲੱਡੂ ਵੀਰ ਜੀ ਹੋਣੀ ਖੜੇ ਨੇ, ਉਹਨਾਂ ਦੇ ਵੱਲੋਂ ਦੇਖੋ ਦੇਗੇ ਤਿਆਰ ਕੀਤੇ ਗਏ ਨੇ, ਵੀਰ ਜੀ ਨੇ ਹਲਵਾਈ ਦੀ ਸੇਵਾ ਕੀਤੀ, ਸਾਰਿਆਂ ਦੀ ਕਿੰਨੀ ਖੁਸ਼ੀ ਹੈ, ਸਾਰੇ ਸੰਗਤ ਗੁਰੂ ਦੀ ਸੰਗਤ,
ਹਾਂਜੀ ਹਾਂਜੀ ਹਾਂਜੀ। ਇਹ ਪੁੱਤ ਸੰਸਾਰ ਤਾਂ ਹੀ ਚੱਲਦਾ, ਨਵਾਂ ਜੀ ਆਊ ਤਾਂ ਸੰਸਾਰ ਚੱਲਣਾ ਆ ਜਿੰਨਾ।
ਹਾਂਜੀ, ਗੁਰੂ ਦੀ ਸੰਗਤ ਮਿਲ ਕੇ ਇੱਕ ਪਰਿਵਾਰ ਦੇ ਨਾਲ ਕਿੰਨੀ ਖੁਸ਼ੀ ਮਨਾ ਰਹੀ ਹੈ ਨਾ।
ਹਾਂਜੀ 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 ਉਹ ਲੱਗੇ ਆ, ਬਾਕੀ ਸਾਰੇ ਆ, ਸਾਰੇ ਆਉਣ ਡੇ ਆ, ਲੱਡੂ ਵੰਡਣ ਡੇ, ਵਟਣ ਡੇ ਆ, ਸਾਰੇ ਇੱਕ ਦੂਜੇ ਨਾਲ ਹੱਥ ਵਟਾਉਣ ਡੇ ਆ। ਇਹੋ ਕੁਝ ਆ ਤੇ ਸੰਸਾਰ ਤੇ।
ਦੇਖੋ ਕਿੰਨੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਕਿਸੇ ਪਰਿਵਾਰ ਦੇ ਵਿੱਚ ਕੋਈ ਜੀ ਆਉਂਦਾ ਹੈ ਜਾਂ ਕੋਈ ਵੀ ਚਲੋ ਹੁੰਦੀ ਹੈ ਖੁਸ਼ੀ ਹੁੰਦੀ ਹੈ ਤਾਂ ਲੋਕ ਪਾਰਟੀਆਂ ਕਰਦੇ ਨੇ ਰੈਸਟੋਰੈਂਟਾਂ 'ਚ ਜਾ ਕੇ, ਪਰ ਬਾਪੂ ਜੀ ਉਹਨਾਂ ਨੇ ਕਿੰਨੀ ਵਧੀਆ ਗੱਲ ਕੀਤੀ ਕਿ ਅਸੀਂ ਗੁਰੂ ਦੇ ਘਰ ਦੇ ਵਿੱਚ ਗੁਰੂ ਦੀ ਸੰਗਤ ਦੇ ਨਾਲ ਜਿਹੜੀ ਖੁਸ਼ੀ ਮਨਾਉਣੀ ਹੈ ਤੇ ਲੱਡੂ ਵੰਡੇ ਗਏ ਨੇ ਤੇ ਉਹਦੀ ਜਿਹੜੀ ਕਲਿੱਪ ਅਸੀਂ ਤੁਹਾਨੂੰ ਦਿੱਤੀ ਹੈ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਦੇਖ ਕੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਕਮੈਂਟ ਜ਼ਰੂਰ ਦੱਸਿਓ ਤੇ ਕਮੈਂਟ ਕਰਕੇ ਵਾਹਿਗੁਰੂ ਜ਼ਰੂਰ ਲਿਖਿਓ ਤੇ ਅਸੀਂ ਵੇਟ ਕਰਦੇ ਰਵਾਂਗੇ। ਤੇ ਬਾਪੂ ਜੀ ਉਹਨਾਂ ਵੱਲੋਂ ਇੱਕ ਫਤਿਹ ਬੁਲਾ ਦਿੰਦੇ ਹਾਂ, ਇੱਕ ਵਾਰੀ ਫਤਿਹ ਬੁਲਾ ਦਿਓ ਬਾਪੂ ਜੀ ਆਪਣੇ ਪਰਿਵਾਰ ਦੇ ਲਈ।
ਉਹ ਆ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ।